ਦੇਖ ਸਕਦੇ ਹੋ ਜੀ, ਜਾਂਚ ਹੋ ਰਹੀ ਹੈ। ਪਹਿਲਾਂ ਵੀ ਗੋਬਿੰਦਗੜ੍ਹ 2 ਕਿੱਲਿਆਂ 'ਚ ਸੁੰਡ ਪਾਇਆ ਗਿਆ 70% ਤੋਂ ਉੱਪਰ, ਤੇ ਅੱਜ ਫਿਰ ਖੇਤੀਬਾੜੀ ਅਫਸਰ ਸਾਹਿਬਾਨ ਆਏ ਨੇ। ਆਹ ਦੇਖੋ ਜੀ, ਜੋ ਸੁੰਡ ਹੈ, ਪਹਿਲਾਂ ਵੀ ਦੇਖਿਆ ਹੈਗਾ। ਹੈਗਾ ਜੀ?
ਥੇਲੀ ਤੇ ਧਰੋ ਬਾਈ।
ਹੈਗਾ।
ਬਾਈ, ਕਣਕ ਏ ਦੱਸਦੀ ਐ, ਇਹ ਤਾਂ ਕਣਕ ਏ ਦੱਸ ਰਹੀ ਹੈਗੀ, ਕਣਕ ਏ ਦੱਸ ਰਹੀ ਹੈ ਤਾਂ, ਕਣਕ ਏ ਦੱਸ ਰਹੀ ਹੈ ਤਾਂ। ਝੂਠ ਬੋਲਣ ਦਾ ਜੀ ਸਾਨੂੰ ਕੋਈ ਸ਼ੌਕ ਨਹੀਂ।
ਬਿਲਕੁਲ ਜੀ। ਆ ਜਾ ਬਾਈ, ਆ ਜਾ, ਇਹ ਤਾਂ ਹੁਣ ਪਤਾ ਹੀ ਲੱਗ ਗਿਆ। ਆਹ ਬਾਈ ਨੇ ਲਈ ਹੋਈ ਆ, ਦਰਸ਼ਨ ਸਿੰਘ ਨੇ ਠੇਕੇ ਤੇ।
ਆ ਦੇਖੋ ਜੀ।
ਦੋਸਤੋ, ਇੱਧਰ ਕਿਸਾਨ ਇਕੱਠੇ ਹੋਏ ਨੇ ਵੱਡੀ ਗਿਣਤੀ ਦੇ ਵਿੱਚ ਤੇ ਇੱਧਰ ਖੇਤੀਬਾੜੀ ਅਫਸਰ ਆ ਰਿਹਾ ਹੈ। ਸਾਹਮਣੇ ਤਸਵੀਰਾਂ ਦੇਖ ਸਕਦੇ ਹੋ।
ਕਿੰਨੇ ਦੇ ਕਿਸਾਨ ਦਾ ਖੇਤ ਹੈ ਇਹ? ਤੁਹਾਡਾ ਬਾਈ? ਕਿੰਨੇ ਕੁ ਕਿੱਲੇ ਬੀਜੇ ਹੋਏ ਨੇ ਇਹ?
ਇਹ 7 ਕਿੱਲੇ ਨੇ।
ਅੱਛਾ, ਆ ਜਾਓ।
ਚਲੋ ਜੀ, ਚਲੋ।
ਗਿੱਲਾ ਹੋਇਆ ਥੋੜਾ, ਗਿੱਲਾ ਹੈ।
ਕੋਈ ਨਾ।
ਨਾ ਠੀਕ ਹੈ, ਕੋਈ ਜ਼ਿਆਦਾ ਨਹੀਂ।
ਕੱਢ ਲੈ ਸੁੰਡ, ਦਿਖਾ ਦੇ ਜਿੰਨੇ ਮਰਜ਼ੀ।
ਤੁਸੀਂ ਵੀ ਦਿਖਾ ਦਿਓ ਆਪ ਮੁੰਡਿਓ।
ਕੱਢ ਲਓ ਬਈ, ਕੱਢ ਲਓ।
ਬਿਲਕੁਲ ਜੀ, ਦੇਖ ਸਕਦੇ ਹੋ ਖੇਤੀਬਾੜੀ ਅਫਸਰ ਸਾਹਿਬਾਨ ਵੀ ਆਏ ਨੇ ਤੇ ਆਹ ਬਾਈ ਨੇ ਠੇਕੇ ਤੇ ਲਿਆ ਹੋਇਆ ਵਾਹਣ।
ਹੋਏ, ਰਸਤੇ ਚ ਆਉਂਦੇ ਹੋਏ ਨਾ ਹੋਰ ਵੀ ਸਾਨੂੰ ਖੇਤ ਲੱਗੇ ਨੇ, ਦੂਰੋਂ ਹੀ ਭਿਣਕ ਮਾਰਦੀ ਹੈ ਵੀ ਹਰੇ ਬਾਈ ਤਾਂ ਚਮਕ ਨਹੀਂ ਰਹੀ ਹੈਗੀ, ਉੱਥੇ ਕਣਕ ਹੈਗੀ ਨਹੀਂ ਜਿਹੜੀ ਖਾ ਲਈ ਸੁੰਡ ਨੇ ਜਿਹੜੀ ਹੈਗੀ। ਪ੍ਰੋਬਲਮ ਤਾਂ
ਇਹਦਾ ਕੱਲੀ ਆਹੀ ਜੋਲ ਹੈ ਜੀ, ਉਹ ਤਾਂ ਸਾਰਾ ਪ੍ਰੋਬਲਮ।
ਹੈਗੀ ਹੈ ਜੀ ਸਹੀ, ਸਹੀ ਗੱਲ
ਹੈ ਜੋਲ, ਹੋਰ ਕਿਤੇ ਨਹੀਂ ਹੈਗਾ।
ਉਹ ਬਰਾਬਰ ਨਾਲ ਪਿਆ ਹੋਇਆ ਜੀ ਕਿੱਲਾ ਉਹ।
ਤੇ ਇਹ ਬਾਈ ਦਾ ਜੀ ਵਾਹਣ।
ਕਿਹੜਾ ਜੀ? ਠੀਕ ਹੈ ਜੀ।
ਹਾਂਜੀ ਹਾਂ, ਦੇਖ ਸਕਦੇ ਹੋ ਵੀ ਦੋ ਬੱਚੀਆਂ ਦਾ ਵਿਆਹ ਹੈ ਇਹਦੇ।
ਠੀਕ ਹੈ ਜੀ।
ਪੌਣਾ ਕੁ ਕਿੱਲਾ ਵਾਹਣ ਦਾ ਇਹਦੇ ਲਵੇ, ਆਪਦੇ ਲਵੇ।
ਨਾਲ ਟੈਨਸ਼ਨ ਨਹੀਂ ਪਿਆ ਜੀ, ਉਹਦੇ ਨਹੀਂ ਪੈ ਗਿਆ, ਉਹ ਵੀ ਮੰਜੇ 'ਤੇ ਪਿਆ। 10-15 ਦਿਨ ਵਿਆਹ 'ਚ ਰਹਿ ਗਈ।
ਠੇਕੇ ਤੇ ਲਈ ਹੋਈ ਆ ਬਾਈ?
ਠੇਕੇ ਤੇ।
ਕੀ ਰੇਟ?
75,000 ਨੂੰ ਜੀ।
ਇਕੱਠੀ ਕਿਸ਼ਤ ਤੇ ਦਿੱਤੀ ਹੈ?
ਹਾਂ, ਇਕੱਠੀ ਸਾਰੇ।
ਸੁਖਪਾਲ, ਡਾਇਰੀ ਲੈ ਕੇ ਆਇਓ ਮਾੜੀ ਜਿਹੀ।
ਆ ਦੇਖੋ ਜੀ। ਵਾਧੂ ਦੇਖ।
ਤੇ ਇਹ ਮਹਿਕਮੇ ਨੇ ਕੋਈ ਰੱਖੀ ਹੋਈ ਹੈਗੀ ਹੈ ਜੀ ਇਹਦੇ ਉੱਤੇ ਕੋਈ ਗੱਲਬਾਤ?
ਮੈਂ ਤੁਹਾਨੂੰ ਸਾਰੀ ਗੱਲ ਸਮਝਾ ਦਿੰਦਾ।
ਜੀ।
ਪਿਛਲੇ ਦਿਨੀਂ ਵੀ ਜਿਹੜਾ ਸਾਨੂੰ ਧਿਆਨ ਦੇ ਵਿੱਚ ਆਇਆ ਸੀ ਗੋਬਿੰਦਗੜ੍ਹ ਜੀਜੀਆਂ, ਹਨਾ ਬਾਈ ਜੀ, ਤੁਸੀਂ ਵੀ ਆਏ ਨਾਲ।
ਹਾਂ, ਹਾਂ, ਖੜ੍ਹ ਜਾਓ।
ਪਿਛਲੇ ਦਿਨੀਂ ਵੀ ਜਿਹੜਾ ਧਿਆਨ ਦੇ ਵਿੱਚ ਆਇਆ ਸੀਗਾ, ਸਾਡੇ ਖੇਤੀਬਾੜੀ ਵਿਕਾਸ ਅਫਸਰ ਨਰਿੰਦਰਪਾਲ ਸਿੰਘ ਜੀ ਆਏ ਸੀਗੇ। ਠੀਕ ਹੈ, ਤੇ ਉਹਨਾਂ ਨੇ ਵੀ ਆ ਕੇ ਦੂਜੇ ਅਮਰਜੀਤ ਸਿੰਘ ਸਨ ਆਫ ਇੰਦਰ ਸਿੰਘ ਸੀ, ਉਹਦੇ ਖੇਤ ਦੇਖਿਆ ਸੀ, ਉੱਥੇ ਹੀ ਪ੍ਰੋਬਲਮ ਸੀਗੀ। ਇੱਕ ਅਸੀਂ ਰੋਜ਼ਾਨਾ ਬੇਸਿਸ ਤੇ ਜਿਹੜੇ ਵੀ, ਕਿਉਂਕਿ ਸਾਡੇ ਕੋਲੇ ਬਲਾਕ ਸੁਨਾਮ ਤੇ ਦਿੜਬਾ ਦੇ ਕੁੱਲ 87 ਪਿੰਡ ਬਣਦੇ ਨੇ, ਕੋਈ ਵੀ ਜ਼ਿਮੀਂਦਾਰ ਸਾਨੂੰ ਫੋਨ ਕਰਦਾ ਹੈ, ਠੀਕ ਹੈ, ਕੋਸ਼ਿਸ਼ ਕਰਦਾ ਹਰੇਕ ਦੇ ਜਾ ਕੇ ਦੇਖੀਦੀ ਹੈ ਉੱਥੇ। ਨਹੀਂ, ਕਿਉਂਕਿ ਸਟਾਫ ਜਿੰਨਾ ਕੁ ਹੈਗਾ ਸਾਡੇ ਕੋਲੇ ਲਗਭਗ ਸਾਰਿਆਂ ਦੇ ਅਸੀਂ ਕੋਸ਼ਿਸ਼ ਕਰਦੇ ਵੀ ਜਾ ਕੇ ਇੱਕ ਵਾਰ ਕਣਕ ਦੇ ਵਿੱਚ ਅਸੀਂ ਦੇਖੀਏ ਜਾ ਵੀ ਹਾਂ ਪ੍ਰੋਬਲਮ ਹੈਗੀ ਹੈ। ਕਿਸੇ ਦੇ ਪ੍ਰੋਬਲਮ 10% ਹੈ, ਕਿਸੇ ਦੇ 20 ਹੈ। ਹੁਣ ਆਹ ਕਣਕ ਦੇ ਵਿੱਚ ਦੇਖੀਏ ਤਾਂ ਲਗਭਗ 50% ਪ੍ਰੋਬਲਮ ਹੈ ਜੀ। ਉਹਦੇ ਕੋਈ ਗੱਲ ਨਹੀਂ, ਜ਼ਿਆਦਾ ਮਤਲਬ 80, ਚਲੋ ਕੋਈ ਗੱਲ ਨਹੀਂ, ਠੀਕ ਹੈ, 70, 75, 80%।
ਚਿਰ ਮਾਉਣ ਕਰਕੇ ਘੱਟ ਨਜ਼ਰ ਆਉਂਦਾ ਥੋੜਾ ਜਿਹਾ।
ਤੇ ਜਿੱਥੇ ਵੀ ਕਿਤੇ ਪ੍ਰੋਬਲਮ ਆਉਂਦੀ ਹੈ ਨਾ, ਇੱਕ ਵੱਖਰੇ ਤੌਰ ਤੇ ਬਲਾਕ ਵਾਈਜ਼ ਜਿਹੜੀ ਹੈਗੀ ਆ, ਅਸੀਂ ਇੱਕ ਰਿਪੋਰਟਾਂ ਬਣਾ ਕੇ ਸਾਡੇ ਸੰਗਰੂਰ ਦਫ਼ਤਰ ਭੇਜੀਆਂ ਜਾ ਰਹੀਆਂ ਨੇ। ਸੰਗਰੂਰ ਦਫ਼ਤਰ ਤੋਂ ਜਿਹੜੀਆਂ ਉਹ ਡਾਇਰੈਕਟਰ ਦਫ਼ਤਰ ਜਿਹੜਾ ਸਾਡਾ ਪੰਜਾਬ ਲੈਵਲ ਦਾ ਹੈਗਾ, ਅਸੀਂ ਉੱਥੇ ਭੇਜ ਰਹੇ ਹਾਂ। ਹੁਣ ਤੁਹਾਡੀ ਜਾਣਕਾਰੀ ਵਾਸਤੇ ਦੱਸ ਦੇਵਾਂ, ਜਿਹੜੀ ਆ ਪੌਦੇ ਅਮਰਜੀਤ ਸਿੰਘ ਇੰਦਰ ਸਿੰਘ ਦੀ ਆਈ ਸੀਗੀ, ਜਿਹੜੀ ਰਿਪੋਰਟ ਮੈਂ ਸੰਗਰੂਰ ਜੋ ਡਿਸਟ੍ਰਿਕਟ ਲੈਵਲ ਤੇ ਸਾਡੇ ਭੇਜਦੇ, ਦੇਖੋ ਉਹ ਜ਼ਿਮੀਂਦਾਰ ਦਾ ਨਾਮ ਅਮਰਜੀਤ ਸਿੰਘ ਇੰਦਰ ਸਿੰਘ ਗੋਬਿੰਦਗੜ੍ਹ ਜੱਜੀਆਂ, 2 ਕਿੱਲੇ ਸੀ, 50% ਇਹਨਾਂ ਨੀਚੇ ਦੇਖੋ, ਇੱਕ ਹੋਰ ਦੇਖੋ।
ਪਾਇਆ ਜੀ ਤੁਸੀਂ ਇਹ। ਨਹੀਂ, ਤੁਸੀਂ 70% ਮੰਨਿਆ, ਪਾਇਆ।
ਆਹ ਮੇਰੀ ਗੱਲ ਛੱਡ, ਆਹ ਦੇਖੋ, ਲੜੀ ਨੰਬਰ 14 ਤੇ ਦਰਜ ਕਿਸਾਨ ਨੇ ਨੁਕਸਾਨ ਹੋਣ ਦੇ ਕਾਰਨ ਦੁਬਾਰਾ ਬੀਜਿਆ 100% ਹੋ ਗਿਆ ਨਾ ਜੀ ਇਹ, ਠੀਕ ਹੈ ਨਾ?
ਜੀ।
ਵੀ ਮੰਨ ਲਓ ਜਦੋਂ ਅਸੀਂ ਦੇਖ ਕੇ, ਕਿਉਂਕਿ ਹੌਲੀ ਹੌਲੀ ਨੁਕਸਾਨ ਵਧੂਗਾ, ਅਸੀਂ ਇਹ ਵੀ ਲਿਖ ਕੇ ਭੇਜਿਆ ਸਪੈਸ਼ਲ ਇਹ ਕਿਸਾਨ ਦਾ ਵੀ ਇਹ ਕਿਸਾਨ ਨੇ ਜਿਹੜੀ ਹੈਗੀ ਆ ਇੰਨੀ ਕੁ ਨੁਕਸਾਨ ਉੱਥੇ ਹੋ ਗਿਆ ਸੀ ਵੀ ਉਹਨੂੰ ਬੀਜ ਵਾਹ ਵੀ ਦਿੱਤੀ, ਉੱਥੇ ਦੁਬਾਰੇ ਬੀਜੀ। ਹੁਣ ਇਹ ਕਿਸਾਨ ਦੀ ਵੀ ਜਿਹੜੀ ਹੈਗੀ ਆ, ਤੁਸੀਂ ਬੀਜੇ ਨੂੰ ਕਿੰਨੇ ਦਿਨ ਹੋ ਗਏ ਆਪਾਂ ਨੂੰ ਇਹ?
ਬੀਜੀ ਨੂੰ ਤਾਂ ਜੀ 2 ਮਹੀਨੇ ਹੋਣ ਵਾਲੇ ਹੋ ਰਹੇ ਨੇ।
ਨਾ ਨਾ, 2 ਮਹੀਨੇ ਤਾਂ ਕਿੱਥੇ ਹੋਏ, ਜੀਰੀ ਵੱਢੀ ਨੂੰ।
ਜੀਰੀ ਵੱਢੀ ਨੂੰ।
2-3
ਜੀਰੀ ਵੱਢੀ ਨੂੰ ਹੋ ਗਈ।
2 ਤੇ 3 ਹੁਣ ਤੁਸੀਂ ਪਾਣੀ ਇਹਨੂੰ ਲਾਤਾ?
ਇੱਕ ਤਰੀਕ ਨੂੰ ਲਾਟੇ ਦੇ ਬੀਜਣ ਪਾਣੀ ਲਾਤਾ ਜੀ ਉਹਦੇ।
25 ਦਿਨ ਹੋ ਗਏ ਜੀ।
ਮੁਲਾਜ਼ਮ ਕਹਿੰਦੇ ਵੀ ਪਾਣੀ ਪਾ, ਦਵਾਈ ਪਾ ਕੇ ਪਾਣੀ ਪਾ ਦਿਓ।
ਹਾਂ, ਠੀਕ ਹੈ।
ਅਸੀਂ ਦਵਾਈ ਪਾ ਕੇ ਪਾਣੀ ਪਾਤਾ ਜੀ।
ਇਹ ਤਾਂ ਦਵਾਈ ਕਿਹੜੀ ਪਾਈ ਸੀਗੀ?
ਕਲੋਰੋ ਪਾਈ ਜੀ 205, 105।
505।
505, ਹਾਂਜੀ ਹਾਂ, 505 ਜੀ।
ਠੀਕ ਹੈ, ਠੀਕ ਹੈ।
ਇਹ ਆਪਣਾ ਜਿਵੇਂ ਤੁਸੀਂ ਚਲੋ ਰਿਪੋਰਟ ਭੇਜ ਰਹੇ ਹੋ ਜੀ, ਆਪਣਾ ਸ਼ੁਭ ਨਾਮ ਜੀ?
ਦਮਨਪ੍ਰੀਤ ਸਿੰਘ।
ਦਮਨਪ੍ਰੀਤ ਸਿੰਘ ਜੀ। ਆਪਣਾ ਸਰ ਜੀ, ਅੱਗੇ ਕੋਈ ਮੁਆਵਜ਼ਾ ਮਿਲਣ ਦਾ ਹੈ ਕੋਈ ਕਿਸਾਨਾਂ ਨੂੰ?
ਮੇਰੀ 10 ਸਾਲ ਦੀ ਸਰਵਿਸ ਹੋ ਗਈ ਇਸ ਮਹਿਕਮੇ 'ਚ 2019-20 ਦੇ ਵਿੱਚ ਵੀ ਇੱਕ ਮੇਰੇ ਧਿਆਨ ਦੇ ਵਿੱਚ ਉਦੋਂ ਵੀ ਬਹੁਤ ਜ਼ਿਆਦਾ ਪ੍ਰੋਬਲਮ ਆਈ ਸੀ।
ਜੀ।
ਲਗਭਗ ਇੰਨੇ ਕੁ ਖੇਤ ਦੇਖ ਲਏ ਸੀ, ਲਿਸਟਾਂ ਮੇਰੇ ਕੋਲੋਂ ਪਈਆਂ ਰੋਂਦੇ ਵੀ ਬਹੁਤ ਜ਼ਿਆਦਾ ਵੱਡੀ ਪ੍ਰੋਬਲਮ ਆਈ ਸੀਗੀ। ਜੋ ਵੀ ਅਸੀਂ ਮਤਲਬ ਜਿਹੜੀਆਂ ਹੈਗੀਆਂ ਸੀਗੀਆਂ, ਅਸੀਂ ਸਾਡੇ ਚੀਫ ਦਫ਼ਤਰ ਜਿਹੜੀਆਂ ਹੈਗੀਆਂ ਨੇ, ਮੁੱਖ ਖੇਤੀਬਾੜੀ ਅਫਸਰ ਦੇ ਧਿਆਨ ਚ ਲਿਆ ਰਹੇ ਹਾਂ, ਕਿਉਂਕਿ ਜਿੰਨੇ ਵੀ ਆਪਣੇ ਬਲਾਕ ਨੇ ਨਾ, ਸੰਗਰੂਰ ਹੋਇਆ, ਉੱਥੇ ਵੀ ਪ੍ਰੋਬਲਮ ਇਹ ਆਉਂਦੀ ਹੈ, ਕਿਉਂਕਿ ਸਾਰੇ ਏਡੀਓ ਫੀਲਡ 'ਚ ਤੁਰੇ ਫਿਰਦੇ ਨੇਗੇ। ਤੁਸੀਂ ਹੋਰ ਵੀ ਵੀਡੀਓ ਦੇਖਿਆ ਇਹਦਾ ਕਾਰਨ ਦੇਖੋ ਮੇਨ ਇਹ ਹੈ ਵੀ ਇਸ ਵਾਰ ਜਿਹੜਾ ਮੌਸਮ ਦਾ ਬਹੁਤ ਬਦਲਾਅ ਹੈ।
ਇਹਦਾ ਕਾਰਨ ਕੀ ਹੈ ਜੀ ਪ੍ਰੋਬਲਮ ਦਾ?
ਹੁਣ ਵੀ ਜੇ ਆਪਾਂ ਦੇਖੀਏ ਰਾਤ ਰਾਤ ਨੂੰ ਠੰਡ ਜੀ ਹੁੰਦੀ ਹੈ, ਦਿਨ ਇੰਨੀ ਕੁ ਗਰਮੈਸ਼ ਜ਼ਿਆਦਾ ਹੋ ਜਾਂਦੀ ਹੈ, ਪੈਦਾ ਹੋਊਗਾ ਹੀ ਹੋਊਗਾ, ਜਿਹਦੇ ਵਾਸਤੇ ਜਿਹੜਾ ਵਾਤਾਵਰਨ ਹੈ ਕੀੜੇ ਦੇ ਵਧਣ ਫੁੱਲਣ ਵਾਸਤੇ ਅਨੁਕੂਲ ਹੈ ਇਹ ਜਿਹੜਾ ਹੈਗਾ। ਜਦੋਂ ਪੂਰੀ ਇਹ ਠੰਡ ਵਧੂਗੀ, ਜਦੋਂ ਪੂਰੀ ਇਹ ਠੰਡ ਵਧੂਗੀ, ਉਦੋਂ ਇਹਦਾ ਮਤਲਬ ਵੀ ਜਿਹੜਾ ਨੁਕਸਾਨ ਹੈ ਉਹ ਘੱਟ ਆਪਾਂ ਨੂੰ ਦਿਖਾਈ ਦੇਊਗਾ ਜਿਹੜੀ ਹੈਗੀ।
ਆਲੇ ਦੁਆਲੇ ਤਾਂ ਕਿਤੇ ਹੈ ਨਹੀਂ ਜੀ, ਕਿਤੇ ਨਹੀਂ ਹੈਗਾ, ਸਿਰਫ ਇਸੇ ਨੂੰ ਹੈ।
ਕਣਕਾਂ ਵੀ ਦੇਖੋ, ਕਣਕਾਂ ਵੀ ਵੱਡੀਆਂ ਹੋ ਗਈਆਂ ਨੇ ਜੀ ਫਿਰ ਉਹ।
ਨਹੀਂ, ਇਹਦੇ ਨਾਲ ਇਕੱਠੀ ਬੀਜੀਆਂ ਨੇ ਜੀ।
ਨਾਲ ਬੀਜੀ, ਅੱਗ ਲਾ ਕੇ ਬੀਜੀ, ਇੱਕ ਦਿਖਾ ਦਿਓ ਸਾਨੂੰ। ਇਹ ਸਾਰਾ
ਇਕੱਠੀ ਬੀਜੀਆਂ ਹੋਈਆਂ ਨੇ ਜੀ।
ਅੱਛਾ ਜੀ।
ਸੱਚ ਕਿਉਂ ਨਹੀਂ ਬੋਲਦੇ ਵੀ ਇਹ ਪਰਾਲੀ ਦਾ ਨੁਕਸ ਹੈ?
ਨਹੀਂ ਦੇਖੋ,
ਅਸੀਂ ਤੁਹਾਡੇ ਅਫਸਰ
ਇਹਨੇ ਕੱਲੇ ਨੇ ਅੱਗ ਨਹੀਂ ਲਾਈ ਜੀ।
ਕੱਲੇ ਨੇ ਅੱਗ ਨਹੀਂ ਲਾਈ।
ਠੀਕ ਹੈ ਜੀ।
ਉਹ ਚਲੋ ਦਿਖਾਈ, ਅੱਗ ਲਾਈ ਹੋਈ ਹੈ ਗੁੱਟ ਗਿੱਠ।
ਚਲੋ ਦੇਖੋ ਜੀ ਸਾਹਿਬ।
ਆ ਜਾਓ ਜੀ, ਦੇਖੋ ਜੀ। ਬਿਲਕੁਲ ਦੋਸਤੋ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ। ਤੇ ਅਫਸਰ ਸਾਹਿਬਾਨ ਆਏ ਨੇ, ਕਹਿੰਦੇ ਵੀ ਅਸੀਂ ਦੇਖਦੇ ਹਾਂ ਵੀ ਸਾਰੀ ਗੱਲਬਾਤ ਹੈ ਜਿਹੜੀ ਜਾ ਕੇ ਮੌਕੇ ਤੇ ਦੇਖਦੇ ਹਾਂ। ਜਿਹੜੇ ਕਿਸਾਨ ਨੇ ਅੱਗ ਨਹੀਂ ਲਾਈ ਉਹਦੇ ਕਣਕ ਸਿਰੇ ਦੀ ਖੜੀ ਹੈ, ਜਿਹਨੇ ਯਾਨੀ ਕਿ ਅੱਗ ਲਾਈ, ਜਿਹਨੇ ਅੱਗ ਲਾਈ ਹੈ ਉਹਦੇ ਸਿਰੇ ਦੀ ਖੜੀ ਹੈ, ਜਿਹਨੇ ਅੱਗ ਲਾਈ ਨਹੀਂ ਯਾਨੀ ਕਿ ਉਹਦੀ ਕਣਕ ਹੈ ਜਿਹੜੀ ਉਹ ਆ ਤਬਾਹ ਹੋ ਗਈ, ਖਤਮ ਹੋ ਗਈ। ਕਿਸਾਨ ਦਰਸ਼ਨ ਸਿੰਘ ਦੀ। ਆਹ ਦੇਖ ਲਓ ਤਸਵੀਰਾਂ ਦੇ ਵਿੱਚ, ਤੇ ਨਾਲ ਆ ਦੇਖੋ ਮੌਕੇ ਤੇ ਅਫਸਰ ਸਾਹਿਬਾਨ ਆਏ ਨੇ, ਇਹਨਾਂ ਨੂੰ ਤੁਰੰਤ ਖੇਤ ਹੈ ਜਿਹੜੀ ਆਹ ਬਾਈ ਦਰਸ਼ਨ ਸਿੰਘ ਦੀ ਜਿਹੜੀ ਠੇਕੇ ਤੇ 75,000 ਨੂੰ ਲਈ ਤੀ, ਸਾਰੀ ਫਸਲ ਹੈ ਜਿਹੜੀ ਤਬਾਹ ਹੋ ਗਈ। ਪੌਣੇ ਕਿੱਲੇ ਦਾ ਮਾਲਕ ਹੈ, ਬੇਟੀ ਦਾ ਵਿਆਹ ਰੱਖਿਆ ਹੋਇਆ ਹੈ।
ਦੋ ਧੀਆਂ ਦਾ ਵਿਆਹ ਹੈ, ਬਾਪ ਮੰਜੇ 'ਚ ਪੈ ਗਿਆ ਜਦੋਂ ਦੇਖਿਆ ਵੀ 75,000 ਨਗਦ ਠੇਕੇ ਤੇ 5000 ਖਰਚਾ ਕਰੀ ਖੜਾ, ਬਾਪ ਨਾਲ ਦੀ ਨਾਲ ਮੰਜੇ ਤੇ ਪੈ ਗਿਆ। ਹਾਲਾਤ ਦੇਖ ਲਓ ਕਿਸਾਨ ਦੇ। ਹੁਣ ਅਫਸਰ ਆਏ ਨੇ, ਚੈੱਕ ਕਰਦੇ ਆ, ਕਹਿੰਦੇ ਇਹਨੇ ਬਾਈ ਨੇ ਅੱਗ ਨਹੀਂ ਲਾਈ ਵੀ ਪ੍ਰਦੂਸ਼ਣ ਨਹੀਂ ਫੈਲਾਉਣਾ। ਸਾਰੀ ਕਣਕ ਦੇਖੋ ਸੁੰਡ ਨੇ ਖਾ ਲਈ। ਜਿਹੜੀ ਅੱਗ ਲਾ ਕੇ ਸਾਫ਼ ਕਰਕੇ ਬਾਹ ਵੀ ਉਹ ਸਿਰੇ ਦੀ ਖੜੀ ਹੈ। ਮਹਿਕਮਾ ਕਹਿੰਦਾ ਵੀ ਨਹੀਂ, ਇਹ ਤਾਂ ਹੋਰ ਕਾਰਨ ਹੈ। ਫਿਰ ਕੱਲੀ ਨੂੰ ਕਾਰਨ ਕਿਉਂ ਹੋ ਗਿਆ ਬਈ ਇਹ? ਮੈਨੂੰ ਦੱਸੋ, ਕਿਸਾਨ ਫਿਰ ਕਹਿੰਦੇ ਨੇ ਅਸੀਂ ਖੁਦਕੁਸ਼ੀਆਂ ਦੇ ਰਾਹ। ਹਾਲਾਤ ਦੇਖ ਲਓ ਬਾਈ ਦੇ, ਪੌਣੇ ਕਿੱਲੇ ਦਾ ਮਾਲਕ ਹੈ।
ਜੀ ਕਰਦਾ ਜੀ ਮਰਜ਼ੀ ਏ।
ਆਹ ਦੇਖੋ, ਚਲੋ ਇਹ ਕੰਮ ਤਾਂ ਬਾਈ ਕਾਹਨੂੰ ਕਰਨਾ ਹੈ, ਕੋਈ ਹੱਲ ਕਰਾਂਗੇ ਸਰਕਾਰ ਤੋਂ, ਕੋਈ ਮਾਮਜਾ। ਕਿਸਾਨ ਜਥੇਬੰਦੀਆਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਇਕੱਠੇ ਹੋ ਕੇ ਯਾਰ, ਸੁੰਡ ਬਹੁਤ ਜ਼ਿਆਦਾ ਪੈ ਰਿਹਾ ਇਸ ਵਾਰ। ਤੇ ਆਹ ਕਣਕ ਬੀਜੀ ਤੀ ਬਾਈ, ਇਹਦੇ ਨਾਲ ਬੀਜੀ ਹੋਈ ਹੈ। ਆਹ ਲਾ ਲਓ ਬਈ।
ਨਾਲ ਹੀ ਉਹ ਕਰੀ ਹੈ ਜੀ।
ਇਹ ਤਾਂ ਵਾਹਣ ਨਹੀਂ ਦਿੰਦਾ ਬਿਲਕੁਲ, ਗਿੱਠ ਗਿੱਠ ਹੋ ਰਹੀ ਹੈ, ਗਿੱਠ ਤੋਂ ਵੀ ਟੱਪ ਰਹੀ ਹੈ। ਦੇਖੋ,
ਇਹਦੇ ਕਰਚੇ ਵੱਢੇ ਹੋਏ ਨੇ ਜੀ, ਅੱਗ ਲਾਈ ਹੋਈ ਹੈ।
ਦੇਖ ਸਕਦੇ ਹੋ ਜੀ ਤਸਵੀਰਾਂ ਵੀ। ਆਹ ਦੇਖੋ, ਕਰਚੇ ਵੱਢ ਕੇ ਅੱਗ ਲਾ ਕੇ ਬੀਜੀ ਹੈ ਜਿਹੜੀ, ਉਹ ਤਾਂ ਖੜੀ ਹੈ। ਆਹ ਬਾਈ ਨਾਲ ਇੱਕ ਦਿਨੇ ਬੀਜੀ ਤੀ?
ਇੱਕ ਦਿਨ ਜੀ।
ਇੱਕ ਦਿਨੇ ਬੀਜੀ ਤੀ। ਇਹ ਅੱਗ ਲਾ ਕੇ ਬੀਜੀ ਹੋਈ ਹੈ?
ਹਾਂਜੀ, ਇਹ ਕਰਚਿਆਂ ਚ ਹੈ ਜੀ।
ਇਹ ਕਰਚਿਆਂ 'ਚ ਹੈ।
ਹਾਂਜੀ, ਹਾਂ।
ਆਹ ਦੇਖੋ ਵੀ, ਜਿਹਨੂੰ ਅੱਗ ਨਹੀਂ ਲਾਈ ਜਿਹਨੇ, ਉਹ ਦੇਖ ਲਓ ਹਾਲਾਤ। ਤੇ ਆਹ ਦੇਖੋ ਜੀ ਖੇਤੀਬਾੜੀ।
ਅੱਗ ਲਾ ਕੇ ਬੀਜੀ ਆ ਜੀ, ਇੱਕ ਦਾਣੇ ਨੂੰ ਸਾਬਤ ਕਰ ਦੋ, ਆਪਾਂ ਦੇਣਦਾਰ ਆ।
ਨਹੀਂ, ਇੱਕ ਦਿਨ ਜੀ।
ਇੱਕ ਦਿਨ ਇਕੱਠੀ ਬੀਜੀ ਹੈ?
ਹਾਂਜੀ ਹਾਂ, ਬਸ 1 ਘੰਟੇ ਦਾ ਫਰਕ ਹੈ ਬਸ।
ਚਲ ਘੰਟੇ ਦਾ ਤਾਂ ਕੋਈ ਫਰਕ ਨਹੀਂ ਹੁੰਦਾ।
ਆ ਜਾ, ਦੱਸ ਦੇ।
ਆ ਗਿਆ ਜੀ।
ਵੀ ਨਾਲ ਬੀਜੀ ਆ, ਕੋਈ ਬੇਮ ਨਹੀਂ।
ਸਾਰੀ ਸਾਫ਼ ਪਈ ਹੈ ਜਿਹੜੀ।
ਆ ਦਿਖਾਓ ਜੀ, ਇੱਕ ਸੁੰਡ ਫੜ ਦੋ, ਆਪਾਂ ਦੇਣਦਾਰ ਆ। ਵਗ ਜਿਓ ਬੇਸ਼ੱਕ, ਜੇ ਇੱਕ ਸੁੰਡ ਕੱਢ ਦੇ ਕੋਈ।
ਨਹੀਂ, ਸਾਰੀ ਕਣਕ ਠੀਕ ਹੈ ਜੀ, ਸਾਰੀ।
ਹਾਂਜੀ।
ਕੋਈ ਟੈਂਪਰੇਚਰ, ਇਹਦੇ ਬਾਰੇ ਟੈਂਪਰੇਚਰ ਦੇਖੋ ਜੀ, ਕਿਤੇ ਨਹੀਂ ਜਾਂਦਾ।
ਹਾਂ।
ਉਹੀ ਸੂਰਜ ਉਰੇ ਆ, ਉਹੀ ਉਧਰ ਹੈ।
ਕਿਸਾਨ ਨੂੰ ਜੀ
ਤੁਸੀਂ ਦੇਖ ਲਓ ਉਰੇ।
ਆਪਾਂ ਇਹ ਕਰ ਸਕਦੇ ਹਾਂ, ਦੇਖੋ ਤੁਹਾਡੀ ਮੈਂ ਤਸੱਲੀ, ਪਹਿਲੀ ਗੱਲ ਤੁਹਾਨੂੰ ਮੈਂ ਵਿਸ਼ਵਾਸ ਦਿਵਾਉਣਾ, ਇੱਥੇ ਜ਼ਿਮੀਂਦਾਰ, ਤੁਹਾਨੂੰ ਮੈਂ ਵਿਸ਼ਵਾਸ ਦਿਵਾਉਣਾ।
ਹਾਂਜੀ।
ਦੇਖੋ ਜਿਹੜੀ ਪਹਿਲਾਂ ਵਾਲੀ ਰਿਪੋਰਟ ਹੈਗੀ ਹੈ ਨਾ, ਉਹ ਅਸੀਂ ਪਾ ਕੇ ਭੇਜੀ ਹੋਈ ਹੈ ਜ਼ਿਮੀਂਦਾਰ ਦੀ।
ਠੀਕ ਹੈ ਜੀ। ਹਾਂਜੀ।
ਠੀਕ ਹੈ, ਡਾਇਰੈਕਟਰ ਦਫ਼ਤਰ ਜਿਹੜੀ ਹੈਗੀ ਆ।
ਠੀਕ ਹੈ ਜੀ।
ਸਾਨੂੰ ਸੁਣਿਆ ਸੀ ਸ਼ਾਇਦ ਅੱਜ ਸਾਡੇ ਕੋਲ ਵੀ ਕੋਈ ਟੀਮ ਆਉਣੀ ਸੀ, ਪਤਾ ਨਹੀਂ ਉਹ ਕਿਵੇਂ ਕਿਹੜੇ ਬਲਾਕਾਂ 'ਚ ਦੇਖਣਗੇ ਸਾਰੇ, ਮਤਲਬ ਹੋਰ ਕਈ ਬਲਾਕਾਂ ਜ਼ਿਲ੍ਹਿਆਂ 'ਚ ਵੀ ਜਾਣਾ ਉਹਨਾਂ ਨੇ।
ਹਾਂਜੀ।
ਵੀ ਪ੍ਰੋਬਲਮ ਕਿਵੇਂ ਆ ਰਹੀ ਹੈ।
ਠੀਕ ਹੈ ਜੀ।
ਕਿਉਂਕਿ ਸਾਡਾ ਮਹਿਕਮਾ ਹੈਗਾ ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਦਾ।
ਹਾਂਜੀ।
ਜੋ ਯੂਨੀਵਰਸਿਟੀ ਜਿਵੇਂ ਸਿਫਾਰਸ਼ਾਂ ਕਰਦੀ, ਅਸੀਂ ਤੁਹਾਨੂੰ ਉਵੇਂ ਦੱਸਣਾ ਹੁੰਦਾ, ਉਵੇਂ ਹੀ ਬਿਜਾਈ ਦੇ ਤਰੀਕੇ ਨੇ, ਉਵੇਂ ਹੀ ਉਹਦੇ ਵਿੱਚ ਜਿਹੜੀ ਹੈਗੀ ਆ ਰੇਹ ਦੀਆਂ ਦਵਾਈਆਂ ਦੀ ਸਿਫਾਰਸ਼ਾਂ ਨੇਗੀਆਂ।
ਹਾਂਜੀ। ਠੀਕ ਹੈ ਜੀ।
ਹੁਣ ਜੇ ਉੱਥੇ ਹਾੜੀ ਸਾਉਣੀ ਵਰਕਸ਼ਾਪ ਹੁੰਦੀ ਰਹਿੰਦੀ ਹੈ, ਉੱਥੇ ਅਸੀਂ ਇਹ ਜਾ ਕੇ ਗੱਲ ਉਠਾਵਾਂਗੇ ਵੀ ਜ਼ਿਮੀਂਦਾਰ ਦਾ ਮਤਲਬ ਦੇਖੋ ਇਹ ਹੈ ਵੀ ਜਿੱਥੇ ਤਾਂ ਅਸੀਂ ਅੱਗ ਲਾਈ ਸੀਗੀ ਹੈ ਨਾ, ਉੱਥੇ ਤਾਂ ਸਾਨੂੰ ਪ੍ਰੋਬਲਮ ਨਹੀਂ ਆਉਂਦੀ।
ਹਾਂਜੀ।
ਜਿੱਥੇ ਅਸੀਂ ਘਰ ਦੇ ਵਿੱਚ ਉਹ ਸਾਨੂੰ ਪ੍ਰੋਬਲਮ ਹੈ ਵੀ ਤੁਸੀਂ ਭਾਈ ਇਹਦਾ ਕੋਈ ਢੁਕਵਾਂ ਜਿਹੜਾ ਹੈਗਾ ਸਾਨੂੰ ਹੱਲ ਮਤਲਬ ਮਹਿਕਮੇ ਨੂੰ ਦਿਓ ਤਾਂ ਕਿ ਅਸੀਂ ਅੱਗੇ ਜਾ ਕੇ ਪ੍ਰਚਾਰ ਜਿਹੜਾ ਹੈ ਉਹ ਕਰ ਸਕੀਏ। ਠੀਕ ਹੈ ਨਾ, ਉੱਥੇ ਅਸੀਂ ਵਰਕਸ਼ਾਪ ਤੇ ਇਹ ਗੱਲਾਂ ਰੱਖਾਂਗੇ ਜਿਹੜੀ ਹੈਗੀਆਂ ਨੇ, ਜਦੋਂ ਵੀ ਸਾਡੀ ਵਰਕਸ਼ਾਪ ਆਉਂਦੀ ਹੈ। ਤੇ ਬਾਕੀ ਜੇ ਕੋਈ ਟੀਮ ਆਉਂਦੀ ਹੈ, ਤੁਹਾਨੂੰ ਤਾਂ ਵਿਜ਼ਿਟ ਕਰਵਾ ਸਕਦੇ ਆ ਵੀ ਇਹ ਤੁਸੀਂ ਪ੍ਰੋਬਲਮ ਦੇਖੋ ਵੀ ਆਹ ਇੱਥੇ ਆਹ ਹੈਗੀ ਹੈ ਜੀ, ਇਹ ਇਹਦਾ ਕਾਰਨ ਹੈ ਜਾਂ ਕੋਈ ਹੋਰ ਹੈ, ਕਿਉਂਕਿ ਤਜਰਬਾ ਉਹਨਾਂ ਨੇ ਕਰਨਾ, ਯੂਨੀਵਰਸਿਟੀ ਨੇ ਤਜਰਬਾ ਕਰਨਾ ਹੈਗਾ। ਪਰ ਫਿਲਹਾਲ ਸਾਡੇ ਕੋਲ ਮਤਲਬ ਜੋ ਵੀ ਸਿਫਾਰਿਸ਼ ਆਉਂਦੇ ਨੇ, ਅਸੀਂ ਤੁਹਾਨੂੰ ਆ ਕੇ ਜ਼ਿਮੀਂਦਾਰ ਨੂੰ ਦੱਸਦੇ ਹਾਂ ਜਿਹੜੀ ਹੈਗੀ ਗੱਲਬਾਤ ਜੀ। ਬਾਕੀ ਤੁਹਾਡੇ ਨੂੰ ਮੈਂ ਵਿਸ਼ਵਾਸ ਦਿਵਾਉਣਾ, ਪਹਿਲਾਂ ਵਾਲੇ ਜ਼ਿਮੀਂਦਾਰ ਦਾ ਵੀ ਦੇਖੋ ਪਾ ਕੇ ਅਸੀਂ ਭੇਜਿਆ ਹੋਇਆ ਵੀ ਉਹਨੇ 100% ਨੁਕਸਾਨ ਹੋ ਗਿਆ ਸੀਗਾ। ਦੁਬਾਰੇ ਮਤਲਬ ਜਿਹੜੀ ਹੈਗੀ ਹੈ ਬੀਜਣੀ ਪਈ ਜ਼ਿਮੀਂਦਾਰ ਨੂੰ ਜਿਹੜੀ ਹੈਗੀ, ਉਹਦਾ ਬਣਦਾ ਯੋਗ ਮੁਆਵਜ਼ਾ ਉਸ ਜ਼ਿਮੀਂਦਾਰ ਨੂੰ ਦਿੱਤਾ ਜਾਵੇ। ਤੁਹਾਨੂੰ ਮੈਂ ਵਿਸ਼ਵਾਸ ਦਿਵਾਉਣਾ, ਤੁਹਾਡਾ ਨਾਮ ਪਤਾ ਤੁਹਾਡਾ ਲਿਖ ਲੈਂਦੇ ਆਗੇ, ਕਿਹੜਾ ਰਕਬਾ ਲਿਖ ਲੈਂਦੇ ਆ, ਫੋਨ ਨੰਬਰ ਲਿਖ ਲੈਂਦੇ ਆ। ਜਿਵੇਂ ਵੀ ਹੋਇਆ ਸਾਨੂੰ ਡਾਇਰੈਕਟਰ ਦਫ਼ਤਰ ਜਿਹੜੀ ਹੈਗੀ ਹੈ, ਸਾਨੂੰ ਕੋਈ ਇਸ ਤਰ੍ਹਾਂ ਦਾ ਕੋਈ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਮੰਨ ਲਓ ਸਾਨੂੰ ਕੋਈ ਵੀ ਜ਼ਿਮੀਂਦਾਰ ਨੂੰ ਆਹ ਦੇਣਾ, ਅਸੀਂ ਤੁਹਾਨੂੰ ਸਹੂਲਤ ਦੇ ਦਾਂਗੇ ਜੀ ਉਹੀ ਜੀ।
ਬਸ ਸਾਡੀ ਇੱਕ ਬੇਨਤੀ ਹੈ ਜੀ, ਜਦੋਂ ਪਹਿਲਾਂ ਗਿਰਦਾਵਰੀਆਂ ਹੋਈਆਂ ਨੇ ਕਣਕ ਵੇਲੇ ਜੀ, ਨੁਕਸਾਨ ਹੁੰਦਾ ਸੀ 100% ਤੇ ਉਰੋਂ ਰਿਪੋਰਟ ਬਣ ਕੇ ਜਾਂਦੀ ਸੀ 50% ਦੀ। ਵੀ ਤੁਹਾਡਾ ਹੁਣ ਮੈਂ ਕੈਮਰੇ ਦੇ ਜ਼ਰੀਏ ਤੁਸੀਂ ਬੋਲ ਰਹੇ ਹੋ ਵੀ ਇਹਦਾ 100% ਨੁਕਸਾਨ ਹੈ। ਕੱਲ੍ਹ ਨੂੰ ਜਿਹੜੀ ਰਿਪੋਰਟ ਬਣਾ ਕੇ ਭੇਜੋਗੇ ਵੀ ਇਸ ਤਰ੍ਹਾਂ ਦੀ ਹੋਵੇ ਜੋ ਉਰੇ ਸਹੀ ਹੈ।
ਨਾ ਸਹੀ ਹੈ, ਦੱਸੋ ਤੁਸੀਂ ਕਿੰਨੀ ਕਹਿੰਦੇ ਹੋਗੇ? ਅਸੀਂ ਕਿੰਨੀ ਪਾਉਣੇ ਹੈ? 100% ਸਾਹਮਣੇ ਦੁਬਾਰੇ।
ਨਹੀਂ ਦੇਖੋ, ਅਸੀਂ ਨਹੀਂ ਕਹਿੰਦੇ, ਕਰ ਦੋ, ਜਿਹਤੋਂ ਮਰਜ਼ੀ ਪੁੱਛ ਲਓ।
ਕਿਉਂਕਿ ਕਿਉਂਕਿ ਇਹ ਲਗਭਗ ਵਿੱਚੋਂ ਵਿੱਚ ਆਪਾਂ ਕਹਿੰਦੇ ਕੋਈ ਕੋਈ ਡਾਲ ਆਪਾਂ ਛਿੱਟਾ ਦੇ ਕੇ ਪ੍ਰੋਬਲਮ ਨਹੀਂ, ਫੁੱਲ ਨਹੀਂ ਹੋ ਸਕਦਾ। ਇਹ ਦੁਬਾਰੇ ਵਾਹ ਕੇ ਬੀਜਣ ਵਾਲਾ ਕੰਮ ਜਿਹੜਾ ਆਪਾਂ ਨੂੰ ਕਰਨਾ ਪਊਗਾ ਜਿਹੜਾ, ਹੈ ਨਾ?
ਇਹ ਵੀ ਲੇਟ ਹੋ ਗਿਆ ਜੀ। ਹੁਣ ਜੇ ਮੰਨ ਲਾ ਇਹਦੇ ਬੱਸ ਨਹੀਂ ਆਉਂਦਾ, ਇਹਦਾ ਨੁਕਸਾਨ ਉਹ ਜ਼ਿਮੀਂਦਾਰ ਨੂੰ ਇਹ ਵੱਡਾ ਉਹਨੇ ਹਜੇ ਮੌਕੇ ਤੇ ਬੀਜ ਗਿਆ।
ਵੱਡਾ ਹੋਊਗਾ। ਮੈਂ ਤੁਹਾਡੀ ਗੱਲ ਨਾਲ ਬਿਲਕੁਲ ਸਹਿਮਤ ਤੁਹਾਡੇ ਨਾਲ ਬਿਲਕੁਲ ਵੀ ਸਹਿਮਤ ਹਾਂ। ਜਿਹੀ ਜੀ ਵੀ ਮੈਂ ਤੁਹਾਡੀ ਹੈਲਪ ਕਰ ਸਕਦਾ। ਦੇਖੋ, ਸਾਡਾ ਕਿਸਾਨ ਨੇ ਜਿਹੜਾ ਮਹਿਕਮਾ ਕਿਸਾਨੀ ਖਾਤਰ ਬਣਿਆ, ਜੇ ਕਿਸਾਨ ਹੈਗਾ ਤਾਂ ਸਾਡਾ ਮਹਿਕਮਾ ਹੈਗਾ, ਠੀਕ ਹੈ ਨਾ? ਸਾਨੂੰ ਹਨੇਰੇ ਸਵੇਰੇ ਕਦ ਮਰਜ਼ੀ ਤੁਸੀਂ ਫੋਨ ਕਰ ਸਕਦੇ ਹੋ। ਜਿੰਨੇ ਕੁ ਬੰਦੇ ਅਸੀਂ ਹੈਗੇ ਆ, ਕੋਸ਼ਿਸ਼ ਕਰਾਂਗੇ, ਅਸੀਂ ਭੱਜਦੇ ਨਹੀਂ ਹੈਗੇ, ਤੁਹਾਡੇ ਵਿੱਚ ਖੜਿਆਂਗੇ ਤੇ ਤੁਹਾਡੇ ਨਾਲ ਆ ਕੇ ਤੁਹਾਡੀ ਸਮੱਸਿਆ, ਕਿਉਂਕਿ ਖੇਤੀਬਾੜੀ ਨਾਲ, ਮੈਂ ਖੇਤੀ ਨਾਲ ਸੰਬੰਧੀ ਜਿਹੜੀਆਂ ਸਮੱਸਿਆਵਾਂ ਨੇ, ਅਸੀਂ ਉਹਨਾਂ ਦਾ ਹੱਲ ਕਰਨ ਵਾਸਤੇ ਆ। ਜੇ ਸਾਥੋਂ ਨਹੀਂ ਹੱਲ ਹੁੰਦਾ, ਉੱਚ ਅਧਿਕਾਰੀਆਂ ਤੱਕ ਪਹੁੰਚਾਵਾਂਗੇ, ਉਹਨਾਂ ਦੀ ਧਿਆਨ 'ਚ ਲੈ ਕੇ ਆਵਾਂਗੇ। ਤੁਹਾਨੂੰ ਉਹਦਾ ਜਿਹੜਾ ਬਣਦਾ ਮਤਲਬ ਜੋ ਉਸ ਤਰ੍ਹਾਂ ਦਾ ਤੁਹਾਨੂੰ ਉਹ ਮਤਲਬ ਖੜੇ ਆ, ਕੋਈ ਪ੍ਰੋਬਲਮ ਨਹੀਂ।
ਬੀਜਦੀ ਹੈ, ਕੁਝ ਨਹੀਂ ਹੁੰਦਾ।
ਹਾਂ, ਨਹੀਂ, ਇਹਦੇ ਵਿੱਚ ਦੇਖੋ ਜਿਹੜੀਆਂ ਲੇਟ ਵੈਰਾਈਟੀਆਂ ਨੇਗੀਆਂ, ਜੇ ਕਿਤੇ ਫੇਰ ਵੀ ਮੈਂ ਸਾਰੇ ਕਿਸਾਨਾਂ ਨੂੰ ਕਹਿਣਾ, ਦੇਖੋ ਕੱਲਾ ਤੁਸੀਂ ਤਾਂ ਤੁਹਾਡੇ ਧਿਆਨ ਚ ਆ ਗਿਆ, ਆਉਂਦੇ ਹੋਏ ਮੈਂ ਹੋਰ ਵੀ ਦੋ ਤਿੰਨ ਖੇਤ ਦੇਖ ਕੇ ਆਇਆ। ਹਾਲਾਂਕਿ ਉਹ ਜ਼ਿਮੀਂਦਾਰ ਨੂੰ ਖਬਰ ਆ, ਕਿਤੇ ਕੋਈ ਗਏ ਹੁਣ ਉਹਨੂੰ ਪਤਾ ਹੀ ਨਾ ਲੱਗਾ ਹੋਵੇ ਵੀ ਮੇਰੀ ਖੇਤ ਵਿੱਚ ਕਿਤੇ ਨਾ ਕਿਤੇ ਕੋਈ ਡਾਲ ਪੀਲੇ ਪੈ ਰਿਹਾ, ਨੁਕਸਾਨ ਨਾ ਹੋਇਆ ਹੋਵੇ। ਕਿਤੇ ਵੀ ਆਉਂਦਾ, ਦੇਖੋ ਜੇ ਹਲਕਾ ਬਹੁਤ ਬਰੀਕ ਸੁੰਡੀ ਹੈ, ਜਿਹੜੇ ਤੁਸੀਂ ਇੱਕ ਦੋ ਡਾਲ ਪੱਟੇ ਸੀ ਬਹੁਤ ਬਰੀਕ ਸੁੰਡੀ ਸੀਗੀ, ਉੱਥੇ ਤਾਂ ਤੁਸੀਂ ਕਲੋਰੋਸੈਪਰ ਜਾਂ ਕੋਰਾਜਨ ਦੀ ਸਪਰੇਅ ਜਿਹੜੀ ਹੈਗੀ ਆ ਪਾਣੀ ਲਾਉਣ ਤੋਂ ਪਹਿਲਾਂ ਕਰ ਸਕਦੇ ਹੋ। ਪਰ ਦੂਜੇ ਪੱਧਰ ਦੇ ਉੱਤੇ ਕਈ ਜ਼ਿਮੀਂਦਾਰ ਨੂੰ ਪਤਾ ਨਹੀਂ, ਯੂਨੀਵਰਸਿਟੀ ਨੇ 2-3 ਸਾਲ ਪਹਿਲਾਂ ਰეკਮੈਂਡ ਕੀਤੀ ਸੀ, ਜਿਹੜੀ ਜ਼ਿਮੀਂਦਾਰ ਲਾਲ ਪ੍ਰਧਾਨ ਨੂੰ ਕਹਿ ਦਿੰਦੇ ਆ, ਫਿਪਰੋਨਿਲ ਜਾਂ ਰੀਜੈਂਟ, ਠੀਕ ਹੈ, ਉਹਦਾ ਵੀ ਛਿੱਟਾ ਦੇ ਸਕਦੇ ਹੋਗੇ। ਮਤਲਬ ਜਿਹੜੀ ਹੈਗੀ ਹੈ ਕਲੋਰੋ ਤਾਂ ਇੱਕ ਹਲਕੀ ਦਵਾਈ ਹੈ, ਉਹ ਬਹੁਤ ਬਰੀਕ ਸੁੰਡੀ ਹੈਗੀ ਤਾਂ ਤੁਹਾਡੇ ਕੰਮ ਕਰੂ। ਜੇ ਮੈਂ ਮੋਟਾ ਸੁੰਡਾ ਉੱਥੇ ਤਾਂ ਉਹੀ ਕੰਮ ਕਰੂਗੀ ਜੀ। ਆਪਾਂ ਮਤਲਬ ਕੱਲਾ ਕਲੋਰੋ ਤੇ ਖੜੇ ਆ, ਜਿਹੜੀ ਹੈਗੀ ਕਲੋਰੋਸੈਪਰ ਤੇ ਖੜੇ ਆ। ਜੇ ਤੁਸੀਂ ਰੀਜੈਂਟ ਜਾਂ ਫਿਪਰੋਨਿਲ ਦਾ 0.3% ਦਾ ਮਤਲਬ 7 ਕਿਲੋ ਦਾ ਛਿੱਟਾ ਦਿੱਤਾ ਹੁੰਦਾ, ਕਾਫੀ ਹੱਦ ਤੱਕ ਇਹ ਰੋਕਥਾਮ ਹੋ ਜਾਂਦੀ ਜੀ। ਆਪਾਂ ਕਿਸੇ ਹੋਰ ਹਮਣੀ ਦੇਖੋ ਸਾਡੇ ਧਿਆਨ ਦੇ ਵਿੱਚ ਕਿਤੇ ਹੋਰ ਹੁਣ ਪਾਣੀ ਲੱਗਣ ਵਾਲਾ ਹੋਊਗਾ ਕਣਕ ਨੂੰ, ਅਸੀਂ ਮੈਂ ਤੁਰੇ ਫਿਰਦੇ ਸਾਰੇ ਦਿਨ ਫੀਲਡ 'ਚ ਆਗੇ, ਉਹ ਜ਼ਿਮੀਂਦਾਰ ਤੋਂ ਤਜਰਬਾ ਕਰਵਾਵਾਂਗੇ ਵੀ ਤੁਸੀਂ ਭਾਈ ਆਹ ਕਰੋ।
ਨਾ ਹੁਣ ਇਹ ਜੀ ਸਪਰੇਅ ਦੇ ਤੌਰ ਤੇ ਕੰਮ ਕਰ ਸਕਦੀ ਹੈ ਦਵਾਈ ਹੋਏ ਤੇ?
ਇਹਦੇ ਵਿੱਚ ਤਾਂ ਕੁਛ ਮਤਲਬ ਹੈ ਨਹੀਂ ਨਾ ਜੀ, ਕਣਕ ਦਾ ਕਾਫੀ ਨੁਕਸਾਨ ਹੋ ਗਿਆ।
ਨੁਕਸਾਨ ਹੋ ਗਿਆ, ਛਿੱਟਾ ਦਿੱਤਾ ਵੈਸੇ?
ਹਾਂ, ਕਲੋਰੋ ਦਾ ਦਿੱਤਾ ਨਾ ਜੀ।
ਨਾ, ਕਣਕ ਦਾ।
ਕਣਕ ਦਾ ਵੀ ਦਿੱਤਾ ਹੈ। ਵੀ ਜੇ ਸਪਰੇਅ ਹੁੰਦੀ ਹੈ ਉਹ ਚੀਜ਼ ਦੀ ਜਿਹੜਾ ਤੁਸੀਂ ਕਹਿੰਦੇ ਹੋ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਵੀ ਹੋ ਸਕਦਾ ਅਸਰ।
ਕਣਕ ਦਾ ਛਿੱਟਾ ਕਦੋਂ ਦਿੱਤਾ?
ਹਫਤਾ ਹੋ ਗਿਆ ਜੀ।
ਪਾਣੀ ਲਾਉਣ ਵੇਲੇ ਛਿੱਟਿਆ ਜੀ ਬਸ।
ਉਹ ਤਾਂ ਹਰੀ ਹੋਊ ਜੀ ਕਿਰਾਂ।
ਠੀਕ ਹੈ, ਪਾਣੀ ਤਾਂ ਹੁਣ ਫਿਰ ਦੁਬਾਰੇ ਹਲੇ ਲੱਗਣਾ ਹੀ ਨਹੀਂ ਨਾ ਇਹਨੂੰ।
ਨਾ, ਪਾਣੀ ਨਹੀਂ ਲੱਗਣਾ। ਵੀ ਸਪਰੇਅ ਨਹੀਂ ਹੋ ਸਕਦੀ ਢੋਲੀ ਨਾਲ?
ਸਪਰੇਅ ਹੋ ਸਕਦੀ ਹੈ ਜੀ।
ਵੀ ਉਹ ਦਵਾਈ ਕਰ ਸਕਦੀ ਹੈ ਅਸਰ?
ਕਲੋਰੋਸੈਪਰ ਨੇ ਕੋਈ ਬਦਲਵੀਂ ਸਪਰੇਅ ਕਰਵਾ ਦਿੰਦਾ ਉੱਥੇ।
ਹਾਂ, ਉਹ ਤੁਸੀਂ ਦੱਸ ਸਕਦੇ ਹੋ।
ਮੈਂ ਬਦਲਵੀਂ ਸਪਰੇਅ ਕਰਾ ਦਿੰਦਾ। ਯੂਨੀਵਰਸਿਟੀ ਤੋਂ ਵੀ ਇੱਕ ਵਾਰ ਕਨਫਰਮ ਕਰ ਲੈਂਦੇ ਆ ਵੀ ਕਲੋਰੋਸੈਪਰ ਤਾਂ ਦੇਖੋ ਇਹਨਾਂ ਨੇ ਕਰ ਤੇ ਉੱਥੇ ਦੁਬਾਰੇ ਨਹੀਂ ਉਹ ਕਰਨੀ ਬਣਦੀ ਹੈਗੀ। ਆਪਾਂ ਬਦਲਵੀਂ ਸਪਰੇਅ ਵੀ ਆਹ ਤਰੀਕਾ ਕੀਤਾ, ਤੁਹਾਨੂੰ ਮੈਂ ਉਹ ਕਲੀਅਰ ਕਰਕੇ ਤੁਹਾਨੂੰ ਦੱਸ ਦਿੰਦਾ ਹੈਗਾ। ਠੀਕ ਹੈ ਨਾ? ਕੋਈ ਸਪਰੇਅ ਆਪਾਂ ਤੁਰੰਤ ਇਹਦੇ ਉੱਤੇ ਸਪਰੇਅ ਜਿਹੜੀ ਉਹ ਕਰਵਾ ਦਈਏ, ਦਿਨੇ ਇੱਕ ਕਰਕੇ ਸਪਰੇਅ ਉਹਦਾ ਆਪਾਂ ਢੁਕਵਾਂ ਹੱਲ ਜਿਹੜਾ ਹੈ ਉਹ ਕਰ
ਕਿਉਂ ਗਿੱਲੇ ਵਾਹਣਾ ਅਸਰ ਕਰੂਗੀ ਸਪਰੇਅ?
ਹਾਂ, ਤੁਹਾਡੀ ਗੱਲ ਬਿਲਕੁਲ ਜਾਇਜ਼ ਹੈ ਜੀ। ਇਹ ਉੱਥੇ ਮਤਲਬ ਗੱਲ ਕਰੂਗੀ, ਉਹ ਕੰਮ ਕਰੂਗੀ ਦਵਾਈ, ਉਹ ਆਪਾਂ ਇਹਨਾਂ ਨੂੰ ਢੁਕਵਾਂ ਹੱਲ ਹੈ ਜਿਹੜਾ ਉਹ ਇਹਨਾਂ ਨੂੰ ਦੱਸ ਦਿੰਦੇ ਆਂਗੇ। ਤੇ ਕਈ ਵਾਰ ਇਹ ਵੀ ਹੈ, ਦੇਖੋ ਤੁਹਾਨੂੰ ਮੈਂ, ਮੇਰੀ 10 ਸਾਲ ਦੀ ਸਰਵਿਸ ਹੋ ਗਈ, ਕਈ ਵਾਰ ਜ਼ਿਮੀਦਾਰ ਦਾ ਤਜਰਬਾ ਜ਼ਿਆਦੇ ਮਤਲਬ ਵਧੀਆ, ਮਤਲਬ ਮੈਨੂੰ ਸਿੱਖਣ ਨੂੰ ਮਿਲਦਾ ਬਹੁਤ ਕੁਝ, ਮੈਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਵੀ ਯਾਰ ਮੈਂ ਤਾਂ ਆਹ ਕਰੀ ਸੀ ਜੀ, ਸਾਡਾ ਤਾਂ ਹੱਲ ਹੋ ਗਿਆ ਸੀ। ਮੈਂ ਯਾਰ ਕਮਾਲ ਦੀ ਗੱਲ, ਜਦੋਂ ਪਿੰਡ 'ਚ ਕੈਂਪ ਲਾਉਂਦੇ ਹਾਂ, ਅਸੀਂ ਗੱਲਾਂ ਬਾਤਾਂ ਯੂਨੀਵਰਸਿਟੀ ਦੇ ਤਜਰਬੇ ਦੱਸਾਂਗੇ, ਜ਼ਿਮੀਦਾਰ ਵੀ ਮੈਂ ਤਾਂ ਆਹ ਕਰਿਆ ਸੀ ਜੀ। ਉਹ ਤੁਹਾਡਾ ਤਜਰਬਾ ਵੱਧ, ਮਤਲਬ ਕਈ ਵਾਰ ਜ਼ਿਮੀਦਾਰ ਦਾ ਵੱਧ ਕੰਮ ਕਰਦਾ, ਜ਼ਿਮੀਦਾਰ ਨੇ ਤਾਂ ਖੁਦ ਨੇ ਹੰਢਾਈ ਆ ਖੇਤੀ, ਠੀਕ ਹੈ ਨਾ ਜੀ?
ਤਜਰਬੇ ਤੁਸੀਂ ਯੂਨੀਵਰਸਿਟੀ ਫੇਲ ਕਰ ਰਹੀ ਸੀ ਤਾਂ ਪਹਿਲਾਂ ਉਹਨੂੰ ਅੱਗ ਲਾ ਕੇ ਫੂਕ ਕਰਚੇ ਫੇਰ ਬੀਜ ਦੇ।
ਸਾਡਾ ਤਜਰਬਾ ਸਾਡਾ ਤਾਂ ਓਕੇ ਤੀ।
ਉਹ ਅਸੀਂ ਕਰਚੇ ਨੂੰ ਅੱਗ ਲਾਉਣ ਹੁੰਦੇ, ਪੁਲਿਸ ਵਾਲੇ ਗੱਡੀ ਲੈ ਕੇ ਪਹਿਲਾਂ ਆ ਜਾਂਦੇ ਇੱਥੇ। ਕਹਿੰਦੇ ਇੱਕ ਮਿੰਟ ਹੋਰ ਉਹ ਤੁਹਾਡੀ ਸਾਡਾ ਲੈਟ ਦਰਸ਼ਨ ਦਾ ਸਾਨੂੰ ਕਹੀ ਜੀ, ਸਾਨੂੰ ਉਹ ਚੀਜ਼ ਦਾ ਦਿਖਾ ਦਿਓ ਸਾਨੂੰ ਆਰਡਰ।
ਨਹੀਂ, ਉਰੇ ਇੱਕ ਗੱਲ ਤਾਂ ਹੈਗੀ
ਇਹ ਜੁਰਮਾਨਾ ਵੀ ਹੋਇਆ ਕਿਸੇ ਨੂੰ?
ਜੁਰਮਾਨਾ ਖੋਖਰ ਦੇ ਵਿੱਚ ਹੋ ਗਿਆ ਜੀ ਸਰ।
ਅੱਛਾ।
5000 ਰੁਪਇਆ ਆ ਗਿਆ ਨਹੀਂ, ਉਹਨੂੰ ਕੱਲ ਤਹਿਸੀਲਦਾਰ ਸਾਹਿਬ ਦਾ ਫੋਨ ਆਇਆ, ਰੀਡਰ ਦਾ, ਵੀ ਜਾਂ ਤਾਂ 5000 ਰੁਪਇਆ ਭਰੋ, ਨਹੀਂ ਵੀ ਤੇ ਰੈੱਡ ਐਂਟਰੀ ਕਰਦੇ ਆ।
ਜੀ ਆਪਣੀ।
ਕੀ ਕਾਰਨ ਹੋਇਆ ਜੁਰਮਾਨਾ ਉਹ?
ਜੁਰਮਾਨਾ ਉਹ ਪਰਾਲੀ ਨੂੰ ਅੱਗ ਲਾਈ ਸੀ ਜੀ।
ਠੀਕ ਹੈ।
ਆਹ ਕਿਹੜੀ ਐਂਟਰੀ 'ਚ ਪਾਉਣਗੇ ਜੀ?
ਨਹੀਂ, ਇਹ ਤਾਂ
ਨਹੀਂ, ਵੈਸੇ ਮੇਰਾ ਸਵਾਲ ਹੈ ਜੀ, ਚਲੋ 5000 ਭਰ ਕੇ ਵੀ ਖਹਿੜਾ ਛੁੱਟ ਜੂ, ਨਹੀਂ ਭਰੂ, ਸਰਕਾਰ ਭਰੇ, ਕੋਈ ਭਰੇ।
ਤਾਂ ਪੰਜ ਪੰਜ ਲਾਉਣਾ ਵੀ ਚੰਗਾ ਤੀ ਸਾਨੂੰ, ਅੱਗ ਤਾਂ ਲਾ ਦਿੰਦੇ ਸੀ।
ਕਿਹੜੀ ਲਾਲ ਐਂਟਰੀ ਕਰਨਗੇ ਕਿ ਹਰੀ ਐਂਟਰੀ ਕਰਨਗੇ, ਆਹ ਵੀ ਸਾਨੂੰ ਦੱਸ ਦਿਓ।
5000 ਜੁਰਮਾਨਾ ਪਾ ਦਿੰਦੇ ਜੇ ਅੱਗ ਲਾਉਣ ਨੂੰ ਵੀ ਠੀਕ ਤੀ ਸਾਨੂੰ, ਫਿਰ ਪੰਜ ਭਰ ਦਿੰਦੇ ਸੀ ਉਧਰ।
ਪਿਛਲੇ ਦਿਨ 'ਚ ਜੀ ਸਾਡੀ ਐਸਡੀਐਮ ਸਾਹਿਬ ਨਾਲ ਮੀਟਿੰਗ ਹੋਈ ਹੈ, ਮੈਨੂੰ ਲੱਗਦਾ ਵੀ
ਇੱਧਰ ਵੱਡਾ ਹੋ ਗਿਆ ਜੀ, ਸਾਰਾ ਵੱਡਾ ਹੋ ਗਿਆ।
45,000 ਤਾਂ ਪੱਲੇ ਰਹਿ ਜਾਂਦਾ ਪੰਜ ਭਰ ਕੇ।
ਪੰਜ ਭਰ ਕੇ ਜੀ, ਹਾਂ।
10 ਕੁ ਦਿਨ ਪਹਿਲਾਂ ਸੁਨਾਮ ਐਸਡੀਐਮ ਸਾਹਿਬ ਨਾਲ ਮੀਟਿੰਗ ਹੋਈ ਹੈ
ਕੁਝ ਵੀ ਨਹੀਂ।
ਹੋਰ
ਤੇ ਉਹਨਾਂ ਨੇ ਕਿਹਾ ਵੀ ਸਾਨੂੰ ਸੁੰਡ ਦਿਖਾ ਦਿਓ ਜੀ ਐਤਕੀ ਕਿਤੇ।
ਬਲਦੇਵ ਸਿੰਘ ਜੀ।
ਮਾੜੀ ਜਿਹੀ ਵੀਡੀਓ ਜ਼ਰੂਰ ਭੇਜ ਦਿਓ ਜੀ ਐਸਡੀਐਮ ਸਾਹਿਬ ਨੂੰ।
ਭੇਜ ਦਾਂਗੇ, ਭੇਜ ਦਾਂਗੇ।
ਸਾਡੇ ਨਾਲ ਖਾਸੀ ਬਹਿਸ ਹੋਈ ਹੈ ਤੇ ਤੜਕੀ ਹੋਈ ਹੈ।
ਸਿੰਘ son of
ਠੀਕ ਹੈ।
ਵੀ ਆਹ ਕਹਿੰਦੇ ਸੁੰਡ ਪੈ ਨਹੀਂ ਰਿਹਾ ਸਾਨੂੰ ਕਿਤੇ ਮਰਜ਼ੀ ਵਾਹਣ ਹੀ ਖਤਮ ਕਰਤਾ ਉਰੇ।
ਬਾਪ ਦੀ ਨੋ ਕਰਦੇ।
ਠੀਕ, ਵਾਹਣੇ ਖਤਮ ਕਰ
ਕਣਕ ਦਾ ਦਾਣਾ ਨਹੀਂ ਚਮਕਦਾ ਤੁਹਾਨੂੰ, ਇੰਨਾ ਜੀ ਹਰੀ ਭਰੀ ਕਣਕ ਸੀ ਜੀ ਇਹ। ਦੂਜੀ ਗੱਲ, ਯੂਨੀਵਰਸਿਟੀ ਸਾਡੇ ਤੇ ਫੈਸਲੇ ਥੋਪੀ ਜਾਂਦੀ ਹੈ ਜੀ, ਹਜੇ ਤੱਕ ਕੋਈ ਦਵਾਈ ਬਣਾ ਕੇ ਨਹੀਂ ਭੇਜੀ ਹੈਗੀ ਵੀ ਕੋਈ ਖੇਤੀਬਾੜੀ ਮਹਿਕਮੇ ਨੂੰ ਦਵਾਈ ਦੇ ਦੇ ਵੀ ਆਹ ਲਓ ਜੀ, ਤੁਰੰਤ ਕੋਈ ਡਿਗਾ ਦਿਓ ਸੀ।
ਨਾ, ਇੱਕ ਚੀਜ਼ ਹੋਰ ਦੱਸੋ, ਝੋਨੇ 'ਚ ਤਾਂ ਕਿੱਡੇ ਕਿੱਡੇ ਸੁੰਡ ਮਰ ਜਾਂਦੇ ਨੇ ਜੀ। ਇੱਕ ਸੱਚ ਸਰ ਜੀ, ਝੋਨੇ 'ਚ ਤਾਂ ਕਿੱਡੇ ਕਿੱਡੇ ਆਪਾਂ ਸੁੰਡ ਮਾਰ ਦਿੰਦੇ ਆ, ਝੋਨੇ 'ਚ ਲੱਗੇ ਹੋਏ ਕੀੜੇ ਕਿੱਡੇ ਕਿੱਡੇ, ਇੱਥੇ ਇਹ ਕਣਕ ਦੀ ਸੁੰਡੀ ਕਿਉਂ ਨਹੀਂ ਮਰ ਰਹੀ?
ਇੱਕ ਹੋਰ ਤੁਹਾਨੂੰ ਮੈਂ ਪ੍ਰੈਕਟੀਕਲੀ ਤਜਰਬਾ ਦੱਸਦਾ, ਦੇਖੋ।
ਹੂੰ ਜੀ।
ਕਈ ਵਾਰ ਕੀ ਹੁੰਦਾ ਹੈ, ਆਪਾਂ ਐਤਕੀ ਜਿਹੜੀਆਂ ਵੈਰਾਈਟੀਆਂ ਨੇਗੀਆਂ ਜ਼ਿਮੀਂਦਾਰ ਨੇ ਬਦਲਵੀਆਂ ਨੇ, ਕਿਸੇ ਕੋਲੇ ਮਤਲਬ ਵੀ 126 ਹੈ, ਕੋਈ 28 ਹੈ, ਕੋਈ ਬਾਸਮਤੀ ਹੈ, ਕੋਈ ਅੱਗੇ ਪੱਕਦੀ ਹੈ, ਕੋਈ ਪਿੱਛੇ ਪੱਕਦੀ ਹੈ। ਜ਼ਿਆਦਾਤਰ ਕਈ ਵਾਰ ਪ੍ਰੋਬਲਮ ਉੱਥੇ ਵੀ ਆ ਜਾਂਦੀ ਹੈ। ਆਪਾਂ ਜ਼ਿਮੀਦਾਰ ਨੇ ਪਹਿਲਾਂ ਵੱਢ ਲਈ, ਠੀਕ ਹੈ, ਉੱਥੇ ਕਣਕ ਬੀਜਤੀ, ਆਲੇ ਦੁਆਲੇ ਹਲੇ ਕਾਫੀ ਰਕਬਾ ਜਿਹੜਾ ਹੈਗਾ ਉੱਥੇ ਝੋਨੇ ਦਾ ਖੜਾ ਸੀਗਾ, ਠੀਕ ਹੈ ਜੀ। ਉੱਥੇ ਜਦੋਂ ਉਹ ਕਣਕ ਹਰੀ ਹੋ ਆਈ, ਉਹਨੂੰ ਹਰਾ ਮਾਦਾ ਮਿਲ ਗਿਆ। ਦੂਜੇ ਪਾਸੇ ਕਣਕ ਨੂੰ ਜਿਹੜੀ ਜੀਰੀ ਖੜੀ ਹੈ, ਉੱਥੇ ਜਦੋਂ ਵਾਢੀ ਹੁੰਦੀ ਉਹਦੇ ਪਤੰਗੇ ਜਿਹੜੇ ਮਤਲਬ ਪਤੰਗੇ ਨੇ ਗੁਲਾਬੀ ਸੁੰਡੀ ਦੇ, ਜਦੋਂ ਉਹ ਉਹਦੇ ਉੱਤੇ ਆ ਕੇ ਉਹਨੂੰ ਹਰਾ ਮਾਦਾ ਮਿਲ ਗਿਆ ਖਾਣ ਨੂੰ, ਉੱਥੇ ਉਹ ਆਂਡੇ ਦੇ ਦਿੰਦੀ ਹੈ। ਉੱਥੇ ਉਹ ਲਗਭਗ ਉਹਨੂੰ ਨਿਰਵਾਹ ਕਰਨ ਨੂੰ ਹਰਾ ਮਾਦਾ ਮਿਲ ਗਿਆ ਜਦੋਂ ਆਲੇ ਦੁਆਲੇ ਜੀਰੀਆਂ ਵੜ। ਇਹ ਵੀ ਬਹੁਤ ਵੱਡੀ ਗੱਲ ਮਤਲਬ ਜਿਹੜੀ ਹੈਗੀ ਹੈ ਪ੍ਰੈਕਟੀਕਲੀ ਮਤਲਬ ਇਸ ਤਰ੍ਹਾਂ ਦਾ ਹੈਗਾ। ਸੋ ਉਹ ਕਿਉਂਕਿ ਇਸ ਵਾਰ ਮਤਲਬ ਜ਼ਿਆਦਾ ਪ੍ਰੋਬਲਮ ਕਈ ਕਈ ਵੀ ਜ਼ਿਮੀਂਦਾਰ ਦੀ ਕੋਈ ਵੈਰਾਈਟੀ ਪਹਿਲਾਂ ਪੱਕ ਰਹੀ ਸੀ, ਕੋਈ ਪਛੇਤੀ ਸੀਗੀ, ਉਹਦੇ ਹਿਸਾਬ ਨਾਲ ਮਤਲਬ ਜਿਹੜੇ ਦੂਜੀ ਸਭ ਤੋਂ ਵੱਡੀ ਗੱਲ ਜਿਹੜੀ ਹੈਗੀ ਹੈ ਇਹ ਤੁਹਾਡਾ ਜਿਹੜਾ ਉਹਦੇ ਟੈਂਪਰੇਚਰ ਕਰਕੇ ਹੈ। ਜੇ ਮਤਲਬ ਟੈਂਪਰੇਚਰ ਹੁਣ ਤੱਕ ਵੀ ਮਤਲਬ ਦੇਖੋ ਆਹ ਹੋ ਰਿਹਾ ਨਹੀਂ, ਜੇ ਬਹੁਤ ਜ਼ਿਆਦਾ ਠੰਡ ਪਵੇ ਫਿਰ ਇਹ ਆਟੋਮੈਟਿਕਲੀ ਤੁਹਾਡੀ ਇਹ ਮਰ ਜਾਂਦੀ।
ਨਹੀਂ, ਇਹ ਚ ਨਹੀਂ ਹੈਗਾ ਟੈਂਪਰੇਚਰ।
ਆਹ ਵੈਰਾਈਟੀ ਤਾਂ ਜੀ ਉਹਦੇ ਨਾਲੋਂ 10 ਦਿਨ ਪਹਿਲਾਂ ਵੱਢੀ ਹੈ।
ਮੈਂ ਸਮਝ ਗਿਆ ਤੁਹਾਡੀ
ਉਹਦੇ ਨਾਲੋਂ 10 ਦਿਨ ਪਹਿਲਾਂ ਵੱਢੀ ਹੈ 1500 ਉਹਦੇ ਨਾਲੋਂ ਪਹਿਲਾਂ ਵੱਢੀ
ਹੁਣ ਤਾਂ ਜੀਰੀ ਵੀ ਮਾਰ ਗਈ।
ਫਿਰ ਵੈਸੇ ਤਾਂ ਜੀ ਤੁਹਾਡੇ ਹਿਸਾਬ ਨਾਲ ਉੱਧਰੋਂ ਇੱਧਰ ਆਉਣਾ ਚਾਹੀਦਾ ਸੀ,
ਫਿਰ ਇੱਧਰ ਆਉਣਾ ਚਾਹੀਦਾ ਸੀ, ਉੱਧਰ ਕਿਵੇਂ ਵਗ ਗਿਆ?
ਪਤੰਗਾ।
ਕੋਈ ਗੱਲ ਨਹੀਂ,
ਇਹ ਪਹਿਲਾਂ ਵੱਢੀ ਹੈ ਜੀ 10 ਦਿਨ ਉਹਦੇ ਨਾਲੋਂ।
ਹਾਂ, ਇਹ ਪਹਿਲਾਂ ਵੱਢੀ ਹੈ ਜੀ, ਉਹ ਬਾਅਦ ਚ ਵੱਢੀ ਆਪਣੇ।
ਕੋਈ ਗੱਲ ਨਹੀਂ।
ਪਰ ਅੱਗ ਲਾਈ ਹੈ ਇਹਦੇ ਵਿੱਚ।
ਬਿਲਕੁਲ ਦੋਸਤੋ, ਦੇਖ ਸਕਦੇ ਹੋ ਵੀ ਆਪਾਂ ਝੋਨੇ 'ਚ ਦੇਖਦੇ ਹਾਂ ਵੀ ਕਿੰਨੀਆਂ ਕਿੰਨੇ ਕੀੜੇ ਸੁੰਡੀ ਪੈ ਜਾਂਦੀ ਹੈ ਝੋਨੇ 'ਚ। ਦਵਾਈਆਂ ਕਿਉਂਕਿ ਜਰਮਨ ਅਮਰੀਕਾ ਦੀਆਂ ਕੰਪਨੀਆਂ ਨੇ ਦਵਾਈਆਂ ਝੋਨੇ ਵਾਲਾ ਤਾਂ ਹੈਗਾ, ਪਰ ਕਣਕ 'ਚ ਪਈ ਸੁੰਡੀ ਦਾ ਕੋਈ ਇਲਾਜ ਨਹੀਂ। ਹਿਸਾਬ ਲਾ ਲਓ ਤੁਸੀਂ ਵੀ ਕਣਕ 'ਚ 7 ਕਿੱਲੇ ਠੇਕੇ ਤੇ ਲਏ ਤੇ ਤੁਹਾਨੂੰ ਦੱਸਿਆ ਬਾਈ ਨੇ 75,000 ਨੂੰ ਨਗਦ, ਇਹ 'ਚ ਸੁੰਡੀ ਪਈ ਦਾ ਕੋਈ ਇਲਾਜ ਨਹੀਂ। ਦੇਖੋ ਕੋਈ ਦਵਾਈ ਹੀ ਨਹੀਂ ਦਿੱਤੀ ਮਹਿਕਮੇ ਨੇ। 10 ਦਿਨ ਪਹਿਲਾਂ 2 ਏਕੜ 'ਚ ਤੀ 7 ਏਕੜ ਚਾਹ ਖਾ ਗਏ। ਆਹ ਲਾ ਲਓ, ਸੁੰਡਾਂ ਹੀ ਫਿਰਦਾ ਭੱਜਿਆ। ਵੱਡੀ ਗਿਣਤੀ 'ਚ ਕਿਸਾਨ ਇਕੱਠੇ ਹੋਏ ਨੇ, ਮਹਿਕਮੇ ਵਾਲੇ ਵੀ ਆਏ ਨੇ, ਪਰ ਕੋਈ ਸਾਰਥਕ ਹੱਲ ਹੈ ਜਿਹੜਾ ਹਜੇ ਤੱਕ ਕੋਈ ਨਜ਼ਰ ਨਹੀਂ ਆਇਆ। ਤਸਵੀਰਾਂ ਦੇਖ ਰਹੇ ਹੋ ਤੁਸੀਂ, ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਆ ਦੇਖ ਸਕਦੇ ਹੋ ਵੀ ਕੀ ਹਾਲਾਤ ਬਣੇ ਹੋਏ ਨੇ।